ਹੈਲੋ।
ਬੱਲੇ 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 ਬੱਲੇ। ਬਹੁਤ ਹੀ ਵਧੀਆ ਕੁਸ਼ਤੀ ਚੱਲਦੀ ਹੈ ਅਖਾੜੇ ਦੇ ਵਿੱਚ, ਪੂਰਾ ਜ਼ੋਰ ਦਿਖਾਉਂਦੇ ਹੋਏ ਪਹਿਲਵਾਨ ਦੋਨੋਂ। ਇੱਧਰ ਢੋਲੀ ਵੀਰ ਵੀ ਪੂਰਾ ਜ਼ੋਰ ਦਿਖਾਉਂਦੇ ਹੋਏ ਆਪਣੀ ਕਲਾ ਦੇ ਰਾਹੀਂ।
ਹੈਲੋ।
ਬੱਲੇ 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 ਬੱਲੇ।
ਢੋਲੀ, ਇਹ ਜਿਹੜੀ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ, ਉਹ ਦੁਸ਼ਮਣ ਭਾਵੇਂ ਚਾਲੀ ਰੱਖੀ, ਤੂੰ ਛੱਡ ਮਸਾਲਾ ਲੋਕਾਂ ਦੀਆਂ, ਤੂੰ ਆਪਣੀ ਮਿਹਨਤ ਜਾਰੀ ਰੱਖੀ।
ਜਾਰੀ ਰੱਖੀ, ਬੱਲੇ ਬੱਲੇ।
ਕੀ ਬਾਤਾਂ, ਕੀ ਬਾਤਾਂ ਬਈ। ਇੱਧਰ ਢੋਲੀ ਵੀ ਕਮਾਲ ਕਰਦੇ ਆ, ਇਹ ਵੀ ਧੱਕਾ ਕਰਦੇ ਆ, ਇਹ ਵੀ ਧੱਕਾ ਕਰਦੇ ਆ। ਆਈਓ ਰੀਸਾਂ। ਪਵਨ ਦਿੱਲੀ।
ਢੋਲੀ ਇੱਕ ਮਿੰਟ, ਢੋਲੀ।
ਆ ਬਈ ਭੋਲਿਆ ਬਈ, ਇਹ ਵੀ ਮੱਲ ਸਿਰੇ ਦਾ ਦਰਸ਼ਕੋ, ਇਹਦੀ ਵੀ ਦੁਨੀਆ ਫੈਨ ਹੈ, ਇੱਕ ਵਾਰੀ ਤਾੜੀ ਮਾਰ ਦਿਓ। ਭੋਲਾ ਅਟਾਰੀ, ਕੁਸ਼ਤੀ ਕਿਹਦੇ ਨਾਲ ਹੋਏਗੀ? ਪਵਨ ਦਿੱਲੀ ਕਿੱਥੇ ਹੈ?
ਪਵਨ ਦਿੱਲੀ ਬਈ।
ਹਾਏ ਹਾਏ।
ਹਾਏ ਹਾਏ।
ਪਟਾਕਾ ਪਟਾਕਾ ਪੈਣਾ, ਦਿਲ ਪੂਰਾ ਧੜਕੇਗਾ। ਉਹ ਸਮਾਂ ਆਣ ਦਿਓ, ਖੱਡਾ ਪੂਰਾ।
ਕਰਾਓ ਜੀ ਹੱਥ ਜੋੜੀ।
ਹੱਥ ਜੋੜੀ। ਇਹ ਵੀ ਕੁਸ਼ਤੀ ਦੇਖਣ ਵਾਲੀ ਹੈ। ਹੁਣ ਅਸੀਂ ਬੱਬਰ ਸ਼ੇਰਾਂ ਦੀ
ਪਹਿਲਵਾਨ ਜੀ, ਤਿਆਰੀ ਕਰ ਲਓ ਜਲਦੀ ਤੋਂ ਜਲਦੀ।
ਉਧਰ ਬੱਗਾ ਕੁਹਾਲੀ ਜਿਹੜਾ ਉੱਪਰਲੇ ਪਾਸੇ ਹੈ, ਪੰਮਾ ਡੇਰਾ ਬਾਬਾ ਨਾਨਕ ਥਲਕੇ ਪਾਸੇ ਹੈ। ਇੱਧਰ ਗੱਲ ਕਰਾਂ, ਜਿੰਨੇ ਲਾਲ ਲੰਗੋਟਾ ਪਹਿਨਿਆ ਇਹ ਜੰਮੂ ਵਾਲਾ ਚਾਕਰ ਹੈ, ਜਿੰਨੇ ਕਾਲਾ ਲੰਗੋਟਾ ਪਹਿਨਿਆ ਇਹ ਰਵੀ ਹੈ ਹਰਿਆਣੇ ਦੀ ਧਰਤੀ। ਕੋਣ ਜਿੱਤਦਾ? ਪੰਜ ਸੌ ਮਹਿੰਦਰ ਫੋਟੋਗ੍ਰਾਫਰ ਵੱਲੋਂ। ਜਿਹੜਾ ਜਿੱਤੇਗਾ ਉਸ ਦੀ ਬਰਾਬਰ ਤੇ ਕੋਈ ਪੈਸਾ ਨਹੀਂ ਦਿੱਤਾ ਜਾਣਾ। ਕਰੋ ਪ੍ਰਯਾਸ, ਕਰੋ ਹਿੰਮਤ ਕਿ ਜੋਰਾਂ ਵਾਲਿਆਂ ਨੂੰ ਦੁਨੀਆ ਸਲਾਮ ਕਰਦੀ, ਬਿਨਾਂ ਜ਼ੋਰਾਂ ਤੋਂ ਬੰਦੇ ਕਿਸੇ ਕੰਮ ਦੇ ਨਹੀਂ। ਉਧਰ ਸਾਡੇ ਢੋਲੀ ਕਮਾਲ ਕਰਦੇ ਆ, ਕਮਾਲ ਕਰਦੇ ਆ। ਵਾਹ ਵਾਹ ਵੀ ਨਹੀਂ ਹੋ ਰੀਸਾਂ ਬਈ। ਜਿਹੜਾ ਪੰਮੇ ਤੇ ਬੱਗੇ ਚੋਂ ਜਿੱਤੇਗਾ, ਸਾਡੇ ਪ੍ਰਧਾਨ ਸੁਰਜੀਤ ਸਿੰਘ ਜੀ ਵੱਲੋਂ ਪੰਜ ਸੌ। ਜਿਹੜਾ ਪੰਮੇ ਤੇ ਬੱਗੇ ਤੋਂ ਜਿੱਤੇਗਾ। ਢੋਲੀ ਬੇੜਿੰਗ ਵਾਲੇ ਪਤਾ ਕੀ?
ਕਹਿੰਦੇ ਆ ਇੰਜਣ ਬੰਨਣੇ ਪੈਂਦੇ ਨੇ ਜਦੋਂ ਗਰਾਰੀ ਅੜਦੀ ਏ, ਇੰਜਣ ਬੰਨਣੇ ਪੈਂਦੇ ਨੇ ਉਹ ਜਦੋਂ ਗਰਾਰੀ ਅੜਦੀ ਏ। ਨੋਟ ਮੈਟਰ ਨਹੀਂ ਕਰਦੇ, ਮੈਟਰ ਯਾਰੀ ਕਰਦੀ ਏ, ਯਾਰੀ ਕਰਦੀ ਏ। ਵਾਕਈ ਇਹ ਬੇੜਿੰਗ ਪਿੰਡ ਹੈ, ਪੈਸੇ ਦੀ ਕਹਿੰਦੇ ਕਮੀ ਕੋਈ ਨਹੀਂ, ਪੈਸਾ ਲਾ ਦਿਆਂਗੇ, ਪੈਸਾ ਲਾ ਦਿਆਂਗੇ।
ਜਾਰੀ ਕਰਦੀ ਹੈ।
ਇੱਧਰ ਜਾਗਰ ਤੇ ਰਵੀ ਹੈ, ਪਰ ਇਹ ਪੰਮਾ ਤੇ ਬੱਗਾ, ਬੱਗਾ ਤੇ ਪੰਮਾ ਜੱਗ।
ਆ ਬੱਲੇ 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 ਬੱਲੇ, ਹੋ ਗਿਆ ਹੋ ਗਿਆ ਜੀ।
ਆ ਏ
ਲਓ ਜੀ,
ਹੈਲੋ,
ਪੰਮਾ ਜਿੱਤ ਗਿਆ ਜੀ।
ਪੰਮਾ ਜੇਤੂ ਹੈ, ਪੰਮਾ ਜੇਤੂ ਹੈ।
ਪੰਮਾ ਜੇਤੂ ਹੈ ਜੀ, ਬਹੁਤ ਵਧੀਆ ਜੀ।
ਟੋਲੀ
ਅਗਲੀ ਕੁਸ਼ਤੀ ਜੀ।
ਆਓ ਬਈ। ਹਰਸਿੱਧ ਸੋਨੀਪਤ ਜਾਫਰ ਜੰਮੂ ਹੈ ਕੋਈ? ਹਰਸਿੱਧ ਸੋਨੀਪਤ।
ਆ ਬੱਲੇ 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 ਬੱਲੇ, ਹੋ ਗਿਆ ਹੋ ਗਿਆ ਜੀ।
ਆ ਏ
ਲਓ ਜੀ,
ਹੈਲੋ,
ਪੰਮਾ ਜਿੱਤ ਗਿਆ ਜੀ।
ਪੰਮਾ ਜੇਤੂ ਹੈ, ਪੰਮਾ ਜੇਤੂ ਹੈ।
ਪੰਮਾ ਜੇਤੂ ਹੈ ਜੀ, ਬਹੁਤ ਵਧੀਆ ਜੀ।
ਟੋਲੀ
ਅਗਲੀ ਕੁਸ਼ਤੀ ਜੀ।
ਆਓ ਬਈ। ਹਰਸਿੱਧ ਸੋਨੀਪਤ ਜਾਫਰ ਜੰਮੂ ਹੈ ਕੋਈ? ਹਰਸਿੱਧ ਸੋਨੀਪਤ ਜਾਫਰ ਜੰਮੂ।
ਮੈਨੂੰ ਪਹਿਲੀ ਵਾਰ ਇਹ ਛਿੰਝ ਦੇ ਵਿੱਚ ਆਉਣ ਦਾ ਜਿੱਥੇ ਮੌਕਾ ਮਿਲਿਆ, ਅੱਜ ਤਕਰੀਬਨ ਤਿੰਨ ਛਿੰਝਾਂ ਸਨ, ਉਹਨਾਂ ਦੇ ਵਿੱਚੋਂ ਮੈਨੂੰ ਇਹ ਲੱਗਿਆ ਕਿ ਅੱਜ ਪਹਿਲਾਂ ਹੀਰ ਬਹਿ ਜਾਣਾ ਚਾਹੀਦਾ, ਉਸ ਤੋਂ ਬਾਅਦ ਬੇੜਿੰਗ ਦੇ ਵਿੱਚ ਜਾਣਾ ਚਾਹੀਦਾ, ਕਿਉਂਕਿ ਬੇੜਿੰਗ ਛੋਟੀ ਛਿੰਝ ਹੋਣੀ ਹੈ ਤੇ ਆਪਾਂ ਹੀਰ ਬਹਿ ਪਹਿਲਾਂ ਜਾ ਕੇ ਮੁੜ ਕੇ ਬੇੜਿੰਗ ਦੇ ਵਿੱਚ ਜਾਵਾਂਗੇ। ਪਰ ਜਦੋਂ ਅਸੀਂ ਇੱਥੋਂ ਤਲਵਾੜੇ ਤੋਂ ਚੱਲੇ ਤੇ ਮੈਂ ਨਾਲ ਆਪਣੇ ਸਾਰੇ ਸਾਥੀਆਂ ਨੂੰ ਕਹਿ ਰਿਹਾ ਸੀਗਾ ਕਿ ਮੈਂ ਕਿਹਾ ਅਸੀਂ ਦਸ ਮਿੰਟ ਰੁਕਣਾ, ਛੋਟੀ ਜਿਹੀ ਛਿੰਝ ਆ ਤੇ ਆਪਾਂ ਇੱਥੋਂ ਛਿੰਝ ਤੋਂ ਬਾਅਦ ਨਾਲ ਹੀ ਹੀਰ ਬਹਿ ਚਲੇ ਜਾਣਾ। ਪਰ ਮੈਨੂੰ ਨਹੀਂ ਪਤਾ ਸੀਗਾ ਐਡੀ ਵੱਡੀ ਗਿਣਤੀ ਦੇ ਵਿੱਚ ਪਹਿਲਵਾਨੀ ਨੂੰ ਪਿਆਰ ਕਰਨ ਵਾਲੇ ਲੋਕ ਇੱਥੇ ਐਡਾ ਵੱਡਾ ਦੰਗਲ ਕਰਵਾ ਰਹੇ ਨੇ। ਤੁਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਹੋ, ਕਰਵਾਉਣ ਵਾਲੇ ਵੀ ਔਰ ਦੇਖਣ ਵਾਲੇ ਵੀ। ਆਪਣੀ ਇਸ ਜਿਹੜੀ ਪੁਰਾਤਨ ਖੇਡ ਆ, ਕਿਉਂਕਿ ਸਿਰਫ ਆਪਣੇ ਕੰਢੀ ਦੇ ਇਲਾਕੇ ਦੇ ਵਿੱਚ ਰਹਿ ਗਈਆਂ ਛਿੰਝਾਂ, ਸਾਡੇ ਵਾਲੇ ਪਾਸੇ ਤਾਂ ਉਧਰੋਂ ਤਾਂ ਬੇਟ ਵਾਲੇ ਪਾਸੇ ਬਿਲਕੁਲ ਹੀ ਮੁੱਕ ਗਿਆ ਕੰਮ, ਕਿਉਂਕਿ ਮੁੰਡੇ ਸਾਰੇ ਬਾਹਰ ਚਲੇ ਗਏ, ਨਾ ਪਹਿਲਵਾਨ ਰਹੇ ਨਾ ਉਹਨਾਂ ਨੂੰ ਘਲਾਉਣ ਵਾਲੇ ਰਹੇ। ਇਸ ਇਲਾਕੇ ਦੇ ਵਿੱਚ ਸਿਰਫ ਆਪਣੇ ਛਿੰਝਾਂ ਰਹਿ ਗਈਆਂ ਔਰ ਆਪਾਂ ਇਹਨਾਂ ਨੂੰ ਸੰਭਾਲ ਕੇ ਰੱਖਿਆ ਹੋਇਆ। ਤੁਸੀਂ ਸਾਰੇ ਜਣੇ।
ਔਰ ਸਾਨੂੰ ਜਿਹੜਾ ਸੜਕ ਦਾ ਵੀ ਬਹੁਤ ਵੱਡਾ ਤੋਹਫਾ ਦਿੱਤਾ। ਐਮਐਲਏ ਸਾਹਿਬ, ਮੈਂ ਬੋਲਣਾ ਤਾਂ ਸ਼ੇਰ ਪਹਿਲਾਂ ਥਾ, ਪਰ ਮੈਨੂੰ ਹੁਣ ਯਾਦ ਬਾਅਦ ਚੋਂ ਆਇਆ, ਬੋਲਾਂਗਾ ਜ਼ਰੂਰ। ਹਾਂ ਬਿਲਕੁਲ। रंग से नहीं, कोई नहीं, ਚੱਲਣ ਦੇ ਢੋਲੀਆਂ ਨੂੰ, ਵਜਾਈ ਜਾਓ ਢੋਲੀਆਂ, ਕੋਈ ਨਹੀਂ, ਵਜਾਈ ਜਾਓ। रंग से रंग मिल जाएंगे, जख्म कटे हुए सिल जाएंगे, आप यूं ही आते रहे तो इस बगिया के कांटे भी खिल जाएंगे, कांटे भी खिल जाएंगे।
ਧੰਨਵਾਦ, ਧੰਨਵਾਦ।
ਵਾਹ,
ਯੁੱਧ ਸ਼ੁਰੂ ਹੋ ਗਿਆ, ਜਾਕਰ ਤੇ ਪੰਮਾ।
ਵਾਹ ਬਈ ਢੋਲੀ। ਇੱਧਰ ਪਹਿਲਾ ਸੈਮੀਫਾਈਨਲ ਜਿਹੜਾ ਮੈਦਾਨ ਦੇ ਵਿੱਚ ਹੈ, ਇੱਕ ਪਾਸੇ ਡੇਰੇ ਬਾਬੇ ਨਾਨਕ ਦੀ ਧਰਤੀ ਹੈ, ਇਹ ਵੀ ਲੰਬੀ ਰੇਸ ਦਾ ਘੋੜਾ ਹੈ, ਮਾਝੇ ਦਾ ਮਜਾਲ ਹੈ। ਉੱਪਰਲੇ ਪਾਸੇ ਜੇ ਐਂਡ ਕੇ ਦੀ ਧਰਤੀ ਹੈ, ਉਮਰ ਹਾਲੇ ਹਲਕੀ ਹੈ, ਇਹਨੂੰ ਜਾਕਰ ਜਾਕਰ ਕਹਿੰਦੀ ਹੈ ਦੁਨੀਆ। ਕੌਣ ਜਿੱਤਦਾ, ਕੌਣ ਹਾਰਦਾ? ਕਹਿੰਦਾ ਜਿਹੜੇ ਸੂਰਜਾਂ ਨੂੰ ਕਰਦੇ ਨੇ ਟੁਚਰਾਂ, ਜਿਹੜੇ ਸੂਰਜਾਂ ਨੂੰ ਕਰਦੇ ਨੇ ਟੁਚਰਾਂ, ਉਹੀ ਰੱਖਦੇ ਜਿੱਤਣ ਦੀਆਂ ਫਿਕਰਾਂ। ਹੌਲੀ ਹੌਲੀ ਦੇਖੀ ਰਸੇ ਆਉਣੀਆਂ ਇਹ ਕਾਲੀਆਂ ਜੋ ਰਾਤਾਂ ਬੱਲਿਆ। ਕਹਿੰਦਾ ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ ਸ਼ੁਰੂਆਤਾਂ ਬੱਲਿਆ। ਬਾਕੀ ਸਿਰੇ ਦੀ ਕੁਸ਼ਤੀ ਜਿਹੜੀ ਨੇ ਨੌਜਵਾਨਾਂ ਦਰਮਿਆਨ, ਕੌਣ ਜਿੱਤਦਾ, ਕੌਣ ਹਾਰਦਾ। ਬੇੜੀ ਪਿੰਡ ਦੇ ਮਿੱਤਰੋ, ਹਾਰ ਜਿੱਤ ਕਰਨੀ ਪੈਣੀ ਹੈ। ਇੱਕ ਪਾਸੇ ਪੰਮਾ ਡੇਰੇ ਬਾਬੇ ਨਾਨਕ ਦੀ ਧਰਤੀ, ਦੂਜੇ ਪਾਸੇ ਜਾਕਰ। ਪ੍ਰਯਾਸ ਕਰੋ, ਹਿੰਮਤ ਕਰੋ, ਕੁਸ਼ਤੀ ਆਰ ਪਾਰ। ਇਸ ਤੋਂ ਬਾਅਦ ਇੰਦਰਜੀਤ ਅਖਾੜਾ ਲਲੀਆਂ ਹੋਵੇਗਾ ਤੇ ਨਾਲ ਦਿੱਲੀ ਵਾਲਾ ਪਵਨ ਹੋਏਗਾ ਕਿ ਪੇਚੇ ਪੈਣੇ ਨਾਲ ਬਗਾਨੇ, ਅੱਜ ਪਤਾ ਲੱਗਣਾ ਵੀ ਉਂਗਲੀ ਪਿੰਡ ਦੇ ਮੈਦਾਨੇ, ਅੱਜ ਲੱਗਣਾ ਬੇੜੀ ਪਿੰਡ ਦੇ ਮੈਦਾਨੇ। ਵੀ ਉਂਗਲੀ ਪਿੰਡ ਬਾਰ ਬਾਰ ਚੇਤੇ ਆਈ ਜਾਂਦਾ ਮੈਨੂੰ। ਤਿੰਨ ਤਰੀਕ ਵੀ ਉਂਗਲੀ ਪਿੰਡ ਦੀ ਹੋਏਗੀ ਮਿੱਤਰੋ, ਤਿੰਨ ਤਰੀਕ। ਢੋਲੀ ਐਡਵੋਕੇਟ ਸਾਹਿਬ, ਘੁੰਮਣ ਸਾਹਿਬ, ਕਿ ਮੈਂ ਜਾਤਾਂ ਪਾਤਾਂ ਮੰਨਦਾ ਨਹੀਂ, ਮੈਂ ਜਾਤਾਂ ਪਾਤਾਂ ਮੰਨਦਾ ਨਹੀਂ, ਸਤਿਕਾਰ ਕਰਾਂ ਸਭ ਧਰਮਾਂ ਦਾ। ਮੇਰੇ ਮਨ ਵਿੱਚ ਇੱਕੋ ਵਸਦਾ ਏ, ਮੈਨੂੰ ਮਿਲ ਜਾਣਾ ਮੇਰੇ ਕਰਮਾਂ ਦਾ। ਘਰ ਛੱਡ ਕੇ ਮਾਪੇ ਰੱਬ ਵਰਗੇ, ਉਹ ਮੈਂ ਤੀਰਥਾਂ ਉੱਤੇ ਜਾਂਦਾ ਨਹੀਂ। ਮੈਂ ਅੰਡਾ ਮੀਟ ਤਾਂ ਖਾ ਲੈਂਦਾ, ਮੈਂ ਹੱਕ ਬਗਾਨਾ ਖਾਂਦਾ ਨਹੀਂ, ਹੱਕ ਬਗਾਨਾ ਖਾਂਦਾ ਨਹੀਂ। ਵਾਕਈ ਸਿਰੇ ਦੀ ਜਿਹੜੀ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਇਹਨਾਂ ਪਹਿਲਵਾਨਾਂ ਦਰਮਿਆਨ, ਕੌਣ ਜਿੱਤਦਾ, ਕੌਣ ਹਾਰਦਾ, ਇਹ ਬਾਤਾਂ ਸਮੇਂ ਦੀਆਂ ਹੋਣੀਆਂ, ਇਹ ਬਾਤਾਂ ਟਾਈਮ ਦੀਆਂ ਹੋਣੀਆਂ। ਵਾਹ ਵੀ ਵਾਹ, ਕਰੋ ਪ੍ਰਯਾਸ, ਕਰੋ ਹਿੰਮਤ। ਟੈਟ ਹੋਈ ਦਾ ਆਰ ਪਾਰ ਦਾ ਜਿੱਤ ਹਾਰ ਦਾ ਹੋਏਗਾ, ਇਹ ਨੋਟ ਕਰਦੇ ਜਾਓ, ਇਹ ਨੋਟ ਕਰਦੇ ਜਾਓ। ਵਾਹ ਵੀ ਨਹੀਂ ਹੋ ਰਹੀ ਸਰ। ਕਰੋ ਪ੍ਰਯਾਸ, ਕਰੋ ਹਿੰਮਤ। ਵਾਹ ਬਈ ਵਾਹ।
ਪੰਡਤ ਜੀ ਘੁੰਮਦੇ ਫਿਰਦੇ ਹੋ, ਰੈਫਰੀ ਸਾਹਿਬ ਘੁੰਮਦੇ ਫਿਰਦੇ, ਆਓ ਨਜ਼ਰ ਲਾਕੜੀ ਸਾਹਿਬ।
ਬੈਠ ਜਾਓ। ਬੱਲੇ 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 ਬੱਲੇ। ਨਹੀਂ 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 ਨਹੀਂ,
ਬੱਲੇ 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 ਬੱਲੇ।
ਉਹ ਰੈਫਰੀ ਸਾਹਿਬ ਪਿੱਛੇ ਰਹੋ। ਨਹੀਂ ਨਹੀਂ, ਉਹ ਫੋਨ ਤਾਂ ਦੇ, ਫੋਨ ਦਿਓ, ਪਿੱਛੇ ਰਹੋ, ਪਿੱਛੇ ਰਹੋ।
ਢੋਲੀ, ਹੈਲੋ ਬਈ ਦਰਸ਼ਕੋ, ਕੁਸ਼ਤੀ ਹੋਈ ਕਿ ਨਹੀਂ? ਜੇ ਨਹੀਂ ਹੋਈ ਤਾਂ ਤਾੜੀ ਲਾ ਦਿਓ।
ਬੱਲੇ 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 ਬੱਲੇ,
ਆਏ ਹਾਏ, ਵਾਹ ਭਾਈ ਵਾਹ, ਨਹੀਂ ਹੋ ਰੀਸਾਂ।
ਚੱਕ ਤੇ ਢੋਲੀ।
ਕਿਆ ਬਾਤ ਹੈ, ਕਿਆ ਬਾਤ ਹੈ, ਵਾਹ ਵਾਹ
ਪੰਡਤ ਜੀ, ਰੈਫਰੀ ਸਾਹਿਬ ਜੀ ਘੁੰਮਦੇ ਫਿਰਦੇ ਰਹੋ, ਉਹ ਪਿੱਛੇ ਪਿੱਛੇ ਯਾਰ।
ਵਾਹ ਵਾਹ ਲੱਕੀ ਭਾਈ, ਸਵਾਦ ਆ ਗਿਆ। ਆਏ ਹਾਏ, ਨਹੀਂ ਹੋ ਰੀਸਾਂ।
ਬੱਲੇ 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 ਬੱਲੇ।
ਬੱਲੇ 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 ਬੱਲੇ। ਆਏ ਹਾਏ, ਕਿਆ ਬਾਤ ਹੈ, ਕੌਣ ਜਿੱਤਦਾ ਕੌਣ ਹਾਰਦਾ ਹੈ, ਬਾਤਾਂ ਸਮੇਂ ਦੀਆਂ ਮਿੱਤਰੋ, ਬਾਤਾਂ ਟਾਈਮ ਦੀਆਂ। ਕਰੋ ਪ੍ਰਯਾਸ, ਕਰੋ ਹਿੰਮਤ। ਉੱਪਰਲੇ ਪਾਸੇ ਜਾਕਰ, ਥਲਕੇ ਪਾਸੇ ਪੰਮਾ।
ਅਗਲੀ ਕੁਸ਼ਤੀ ਦੀ ਵੀ ਤਿਆਰੀ ਕਰਾਓ।
ਅਗਲੀ ਤਿਆਰ ਬਰ ਤਿਆਰ ਹੈ ਜੀ ਪਵਨ ਤੇ ਨਾਲ ਲਲੀਆਂ ਵਾਲਾ ਇੰਦਰਜੀਤ, ਦੋਨੋਂ ਤਿਆਰ ਬਰ ਤਿਆਰ ਹੈ। ਕਰੋ ਪ੍ਰਯਾਸ, ਕਰੋ ਹਿੰਮਤ, ਲਾਓ ਦਾਅ।
ਬੱਲੇ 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 ਬੱਲੇ।
ਬੱਲੇ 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 ਬੱਲੇ। ਆਏ ਹਾਏ,
ਆਏ ਹਾਏ,
ਕੀ ਬਾਤ ਹੈ। ਢੋਲੀ ਕਹਿੰਦਾ ਸਾਡੇ ਵਾਂਗੂ ਆਉਂਦਾ ਜੇ ਤੂਫਾਨ ਥੰਮਣਾ, ਸਾਡੇ ਵਾਂਗੂ ਆਉਂਦਾ ਜੇ ਤੂਫਾਨ ਥੰਮਣਾ, ਇੱਕ ਵਾਰ ਪੈਣਾ ਤੈਨੂੰ ਫੇਰ ਜੰਮਣਾ, ਸਭੇ ਪੌੜੀਆਂ ਨੀ ਇੱਕੋ ਵਾਰ ਚੜ੍ਹ ਹੋਣੀਆਂ, ਕਾਕਾ ਸਾਡੀਆਂ ਉਹ ਸਾਡੀਆਂ ਰੀਸਾਂ ਨੀ ਤੇਥੋਂ ਕਰ ਹੋਣੀਆਂ। ਉੱਪਰ ਜਿਹੜਾ ਕਰਦਾ ਹੈ, ਹਲਕੇ ਪਾਸੇ ਬੁਲਟਾਂ ਦੀ ਕੋਈ ਗਿਣਤੀ ਨਹੀਂ, ਝੋਟੀਆਂ ਦੀ।
ਲੋ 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 ਜੀ, ਲੋ ਹੋ ਗਿਆ ਜੀ,
ਮੈਂ ਪਹਿਲੋਂ ਹੀ ਕਿਹਾ, ਮੈਂ ਪਹਿਲੋਂ ਹੀ ਕਿਹਾ ਸੀ ਕਿ ਪੰਮਾ ਪੂਰਾ ਕਾਇਮ ਹੈ। ਲੱਕੀ ਬਾਈ, ਮੈਂ ਪਹਿਲੋਂ ਹੀ ਕਿਹਾ ਸੀ ਇਹ ਲੰਬੀ ਰੇਸ ਦਾ ਘੋੜਾ, ਇਹਦਾ ਤੋੜ ਚੱਲਦਾ। ਤਾੜੀ ਲਾ ਦਿਓ, ਤਾੜੀ ਲਾ ਦਿਓ, ਤਾੜੀ ਲਾ।
ਤਾੜੀ ਲਾ ਦਿਓ ਜੀ। ਅਗਲੀ ਕੁਸ਼ਤੀ, ਅਗਲੀ ਕੁਸ਼ਤੀ ਜੀ, ਦੂਜਾ ਸੈਮੀਫਾਈਨਲ।
ਆ ਬਈ ਸਾਰੇ ਵੱਧ ਤੋਂ ਵੱਧ ਮਾਣ ਕਰਿਓ ਪੰਮੇ ਭਲਵਾਨ ਦਾ, ਕਿਉਂਕਿ ਲਗਾਤਾਰ ਇੰਨੀ ਲੰਬੀ ਭਲਵਾਨੀ ਕਰਨੀ ਕੋਈ ਸੌਖੀ ਗੱਲ ਥੋੜੀ ਹੈ ਯਾਰ, ਕੋਈ ਸੌਖੀ ਗੱਲ ਥੋੜੀ ਹੈ। ਵੱਧ ਤੋਂ ਵੱਧ ਮਾਣ ਕਰਿਓ ਇਸ ਮੱਲ ਦਾ। ਆ ਬਈ, ਪਰਚੀ ਨਹੀਂ ਹੈ ਮੇਰੇ ਕੋਲ, ਪਰਚੀ ਦੇ ਦਿਓ ਨਾ, ਪਤਾ ਮੈਨੂੰ ਪਤਾ ਨਾਮ ਇਹਨਾਂ ਦੇ, ਪਰਚੀ ਦੇ ਦਿਓ। ਢੋਲੀ, ਦੂਜਾ ਸੈਮੀਫਾਈਨਲ ਇੰਦਰਜੀਤ ਲਲੀਆਂ ਹੱਥ ਖੜਾ ਕਰੇ, ਪਵਨ ਦਿੱਲੀ ਪਹਿਲਵਾਨ ਜੀ ਕੁਸ਼ਤੀ ਚਿੱਤੌੜ ਪਰ ਜਿਹੜਾ ਜਿੱਤੇਗਾ ਪੰਮੇ ਨਾਲ ਫਾਈਨਲ ਲੜੇਗਾ।
ਬੇਨਤੀ ਕਰਾਂਗਾ, ਲੱਕੀ ਭਾਜੀ ਇੱਧਰ ਆਓ ਜਰਾ। ਅਨਾਉਂਸਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਅਨਾਉਂਸਰ ਸਾਹਿਬ ਨੂੰ ਸਨਮਾਨਿਤ ਕੀਤਾ ਜਾਣਾ ਹੈ ਤੇ ਕਮੇਟੀ ਵੱਲੋਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਪ੍ਰਧਾਨ ਜੀ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਅਨਾਉਂਸਰ ਸਾਹਿਬ ਨੂੰ ਸਨਮਾਨਿਤ ਕਰੋ ਪਲੀਜ਼।
ਟੋਲੀ ਟੋਲੀ, ਮੈਂ ਧੰਨਵਾਦੀ ਹਾਂ ਇਸ ਨਗਰ ਦਾ, ਲੱਕੀ ਬਾਈ ਦੇ ਬਦੌਲਤ ਅੱਜ ਪਹਿਲੀ ਵਾਰ ਪੁੱਜਿਆ ਨਾ, ਕੋਈ ਏਡਾ ਵੱਡਾ ਬੁਲਾਰਾ ਨਹੀਂ। ਚਲੋ ਇੱਕ ਹੈਂਡੀਕੈਪ ਦਾ ਕਿਸੇ ਕੋਲ ਭੀਖ ਨਹੀਂ ਮੰਗਦਾ। ਅੱਜ ਕੱਲ ਲੋਕਾਂ ਨੇ ਬਿਜ਼ਨਸ ਖੋਲ੍ਹੇ ਆ, ਪਰ ਪੂਰੇ ਹਿਮਾਚਲ ਪ੍ਰਦੇਸ਼ ਦੇ ਵਿੱਚ ਮੋਨੂ ਠਾਕੁਰ ਥੋੜਾ ਬਹੁਤਾ ਬੋਲ ਲੈਂਦਾ ਬਾਈ, ਤੁਹਾਡੇ ਪਿਆਰ ਕਰਕੇ। ਇਧਰ ਮਾਨ ਜਿਹੜੇ ਸਨਮਾਨ ਪ੍ਰਬੰਧਕ ਕਮੇਟੀ ਦੇ ਵੱਲੋਂ, ਇਹਨਾਂ ਭਰਾਵਾਂ ਦੇ ਵੱਲੋਂ ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਉਧਰ ਕਾਲਾ ਸਰਪੰਚ ਜੁਗਰਾਲ ਵਾਲੇ
ਠਾਕਰ ਸੁਰਜੀਤ ਸਿੰਘ ਜੀ ਨੂੰ ਬੇਨਤੀ ਕਰਾਂਗਾ ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ।
ਵਾਹ ਵੀ ਵਾਹ, ਨਹੀਂ ਹੋ ਰੀਸਾਂ। ਕੌਣ ਜਿੱਤਦਾ ਕੌਣ ਹਾਰਦਾ ਬਾਤਾਂ ਸਮੇਂ ਦੀਆਂ। ਇਕਤਾਲੀ ਹਜ਼ਾਰ ਦਾ ਜਿਹੜਾ ਮੁਕਾਬਲਾ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦਰਮਿਆਨ ਹੈ। ਵਾਹ ਪੀਰਾ, ਕੌਣ ਜਿੱਤਦਾ ਕੌਣ ਹਾਰਦਾ। ਢੋਲੀ ਕਹਿੰਦਾ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਕਈ ਵਾਰ ਅੱਖਾਂ ਉੱਤੇ ਬੰਨ੍ਹ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਚੰਗੇ ਦਿਨ ਆਉਂਦੇ ਨਹੀਂ ਲਿਆਉਣੇ ਪੈਂਦੇ ਨੇ। ਇੱਕ ਪਾਸੇ ਇਧਰ ਵੱਡਾ ਮਾਨ ਸਾਡੇ ਕਾਲਾ ਸਰਪੰਚ ਡੁਗਰਾਲ ਵਾਲੇ, ਧੰਨਵਾਦ ਕਰਾਂਗੇ। ਇੱਕ ਪਾਸੇ ਪੰਮਾ ਡੇਰੇ ਬਾਬੇ ਨਾਨਕ ਦੀ ਧਰਤੀ ਹੈ ਤੇ ਦੂਜੇ ਪਾਸੇ ਬਈ ਪਵਨ ਪਵਨ। ਇਧਰ ਵੱਡਾ ਮਾਨ ਸਾਡੇ ਬਿੱਟੂ ਪਟਿਆਰ ਜੀ, ਇਹਨਾਂ ਬੋਲਾਂ ਦੇ ਲਈ ਮਾਲਿਕ ਅਪਾਰ ਕਿਰਪਾ ਕਰੇ। ਸਿੱਧ ਲਾਈਵ ਦੇ ਉੱਪਰ ਲਾਈਵ ਜਿਹੜਾ ਟੈਲੀਕਾਸਟ ਅੱਜ ਕੱਲ।
ਤਲਵਿੰਦਰ ਵਿੱਕੀ ਜੀ, ਤਲਵਿੰਦਰ ਵਿੱਕੀ ਜੀ, ਮਾਸਟਰ ਸ਼੍ਰੀ ਜਸਪਾਲ ਸਿੰਘ ਜੀ ਵੀ ਆ ਜਾਣ, ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ ਜੀ।
ਬੱਲੇ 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 ਬੱਲੇ, ਆਏ ਹਾਏ ਬਈ ਤਾੜੀ ਤੂੜੀ ਤਾਂ ਲਾ ਦਿਓ, ਤਾੜੀ ਲਾ ਦਿਓ, ਤਾੜੀ ਲਾ ਦਿਓ, ਤਾੜੀ ਲਾ ਦਿਓ।
ਤਲਵਿੰਦਰ ਸਿੰਘ ਵਿੱਕੀ ਜੀ,
ਇਕਤਾਲੀ ਹਜ਼ਾਰ ਦਾ ਮੁਕਾਬਲਾ ਹੈ, ਇਕਤਾਲੀ ਹਜ਼ਾਰ ਦਾ।
ਅਜੇ ਕੁਮਾਰ ਸੈਕਟਰੀ ਸਾਹਿਬ ਵੀ ਆਉਣ, ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਸ਼੍ਰੀ ਨਾਨਕ ਚੰਦ ਜੀ ਸਾਡੇ ਕਲੈਕਟਰ ਸਾਹਿਬ, ਉਹ ਵੀ ਆਉਣ, ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ ਜੀ। ਸ਼੍ਰੀ ਨਾਨਕ ਚੰਦ ਜੀ, ਸ਼੍ਰੀ ਧਰਮ ਸਿੰਘ ਜੀ।
ਵਾਹ ਵਾਹ।
ਢੋਲੀ
ਸ਼੍ਰੀ ਗੋਪਾਲ ਸ਼ਰਮਾ ਜੀ,
ਬਈ ਸਿਰੇ ਦੀ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦਰਮਿਆਨ ਕੌਣ ਜਿੱਤਦਾ ਕੌਣ ਹਾਰਦਾ, ਬਾਤਾਂ ਸਮੇਂ ਦੀਆਂ। ਕਹਿੰਦਾ ਮੈਗੀ ਨਾਲ ਕਦੋਂ ਪਹਿਲਵਾਨ ਰੱਜਦੇ, ਮੈਗੀ ਨਾਲ ਕਦੋਂ ਪਹਿਲਵਾਨ ਰੱਜਦੇ, ਮਿੱਤਰੋ ਜਹਾਜ਼ਾਂ ਨੂੰ ਨੀ ਰੋੜੇ ਵੱਜਦੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ, ਚੋਰਾਂ ਮੂਹਰੇ ਅੜਦੇ ਨਾ ਜਿੰਦੇ ਸੋਹਣਿਆ। ਮਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਉੱਪਰਲੇ ਪਾਸੇ ਕੌਣ ਹੈ? ਹਰਿਆਣੇ ਦੀ ਧਰਤੀ ਹੈ।
Thank you, thank you.
ਵਾਹ ਬੱਲੇ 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 ਆ ਏ ਆ ਏ ਆ ਏ ਆ। ਬਈ ਇਧਰ ਵੱਡਾ ਮਾਨ
ਢੋਲੀ ਢੋਲ ਵਜਾਣਗੇ, ਪੰਜਾਬੀ ਢੋਲ ਭੰਗੜੇ ਵਾਲਾ।
ਉੱਨੀ ਤਰੀਕ ਮੁਕੇਰੀਆਂ ਵਿੱਚ ਦੰਗਲ ਹੋਏਗਾ, ਪਿੰਡ ਫੱਟੂਵਾਲ। ਸੱਦੇ ਪੱਤਰ ਵਾਲੇ ਭਲਵਾਨ ਆਉਣਗੇ, ਇਹ ਨੋਟ ਕਰਦੇ ਜਾਓ। ਉੱਨੀ ਤਰੀਕ ਪਿੰਡ ਫੱਟੂਵਾਲ ਦੀ ਹੋਏਗੀ, ਇਹ ਨੋਟ ਕਰਿਓ।
ਸਾਰੇ ਕਮੇਟੀ ਮੈਂਬਰ ਆ ਕੇ ਪਹਿਲਵਾਨਾਂ ਦਾ ਸਨਮਾਨ ਕਰਨਗੇ, ਸਾਰੇ ਹੀ ਕਮੇਟੀ ਮੈਂਬਰ। ਸਾਰਿਆਂ ਨੂੰ ਬੇਨਤੀ ਹੈ ਠਾਕਰ ਅਵਤਾਰ ਸਿੰਘ ਨੂੰ ਸਨਮਾਨ ਕੀਤਾ ਜਾਏ। ਲੰਬੜਾ ਨੂੰ ਬੇਨਤੀ ਕਰਾਂਗਾ ਠਾਕਰ, ਕੋਈ ਵੀ ਕਮੇਟੀ ਮੈਂਬਰ ਨਾ ਜਾਏ, ਕਿਉਂਕਿ ਅਸੀਂ ਬੈਠ ਕੇ ਇੱਕ ਦੋ ਮਿੰਟ ਸਲਾਹ ਵੀ ਕਰਨੀ ਹੈ।
ਵਾਹ ਬਈ
ਸਾਰੇ ਹੀ ਕਮੇਟੀ ਮੈਂਬਰਾਂ ਨੂੰ ਬੇਨਤੀ ਹੈ। ਬਹੁਤ ਬਹੁਤ ਧੰਨਵਾਦ ਜੀ ਰਾਣਾ ਜੀ, ਲੰਬੜਦਾਰ ਸਾਹਿਬ, ਪ੍ਰਵੀਨ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ। ਅਵਤਾਰ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਰੇ ਆਏ ਹੋਏ ਭਰਾਵਾਂ ਦਾ ਜਿਨ੍ਹਾਂ ਨੇ ਅੱਗੇ ਰੌਣਕ ਨੂੰ ਚਾਰ ਚੰਦ ਲਾਏ। ਬਹੁਤ ਬਹੁਤ ਧੰਨਵਾਦ ਹੈ। ਅਸੀਂ ਤੁਹਾਡੀ ਸੇਵਾ ਦੇ ਵਿੱਚ ਪੂਰੇ ਨਹੀਂ ਉਤਰ ਸਕੇ, ਤੁਹਾਤੋਂ ਮਾਫੀਆਂ ਚਾਹੁੰਦੇ ਹਾਂ। ਬਹੁਤ ਬਹੁਤ ਧੰਨਵਾਦ। ਕੋਈ ਵੀ ਕਮੇਟੀ ਮੈਂਬਰ ਜਾਏਗਾ ਨਹੀਂ, ਸਾਰੇ ਹੀ ਕਮੇਟੀ ਮੈਂਬਰ ਇਸ ਪਾਸੇ ਆਉਣ ਤੇ ਜੇਤੂ ਤੇ ਰਨਰ ਰਨਰ ਤੇ ਵਿਨਰ ਦੋਨਾਂ ਦਾ ਜਿਹੜਾ ਸਨਮਾਨ ਚਿੰਨ੍ਹ ਹੈ ਉਹਨਾਂ ਨੂੰ ਦਿੱਤਾ ਜਾਏ।
ਵਾਹ ਵਾਹ, ਲੱਖ ਲੱਖ ਮੁਬਾਰਕਬਾਦ ਦੰਗਲ ਕਮੇਟੀ ਬੇੜਿੰਗ ਨੂੰ, ਬੜਾ ਵਧੀਆ ਮੇਲਾ ਹੋਇਆ।
ਭਾਈ ਭਾਈ ਪੂਰਨ ਸਿੰਘ ਨੂੰ ਸਨਮਾਨ ਕੀਤਾ ਜਾਏਗਾ।
ਕਮੇਟੀ ਮੈਂਬਰਾਂ ਨੂੰ ਬੇਨਤੀ ਹੈ ਵੀ ਕੋਈ ਵੀ ਕਮੇਟੀ ਮੈਂਬਰ ਜਾਏਗਾ ਨਹੀਂ। ਸਾਰੇ ਕਮੇਟੀ ਮੈਂਬਰਾਂ ਨੂੰ ਬੇਨਤੀ ਹੈ ਕਿ ਸਾਰੇ ਹੀ ਕਮੇਟੀ ਮੈਂਬਰ ਇੱਥੇ ਰੁਕਣਗੇ, ਆਪਾਂ ਬੈਠ ਕੇ ਸਲਾਹ ਮਸ਼ਵਰਾ ਕਰਾਂਗੇ। ਸਾਰੇ ਹੀ ਕਮੇਟੀ ਮੈਂਬਰ ਇੱਥੇ ਰੁਕ ਕੇ ਜਾਣ।